ਪੁਲਿਸ ਦੇ ਵੱਲੋਂ ਇੱਕ ਹੋਰ ਵੱਡੀ ਕਾਰਵਾਈ ਕਰ ਲਈ ਗਈ ਹੈ। ਤਾਂ ਦੱਸ ਦਈਏ ਕਿ ਇੱਕ ਸਪਾ ਸੈਂਟਰ ਦੇ ਉੱਤੇ ਛਾਪਾ ਮਾਰਿਆ ਗਿਆ। ਤਾਂ ਲਗਾਤਾਰ ਹੀ ਜਿੱਥੇ ਹਿਊਮਨ ਟ੍ਰੈਫਿਕਿੰਗ ਯਾਨੀ ਕਿ ਦੇਹ ਵਪਾਰ ਦੇ ਧੰਦੇ ਤੇ ਮਨੁੱਖ ਤਸਕਰੀ ਨੂੰ ਲੈ ਕੇ ਪੁਲਿਸ ਐਕਸ਼ਨ ਦੇ ਵਿੱਚ ਹੈ, ਤੇ ਜ਼ੀਰਕਪੁਰ ਪੁਲਿਸ ਦੇ ਵੱਲੋਂ ਇੱਕ ਹੋਰ ਵੱਡਾ ਐਕਸ਼ਨ ਲਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜਿੱਥੇ ਹੋਟਲਾਂ ਦੀ ਆੜ ਦੇ ਵਿੱਚ ਜਾਂ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਜਿਹੜਾ ਦੇਹ ਵਪਾਰ ਦਾ ਧੰਦਾ ਚੱਲ ਰਿਹਾ, ਉਸ ਮਾਮਲੇ 'ਚ ਪੁਲਿਸ ਨੇ ਇੱਕ ਹੋਰ ਅ, ਵੱਡੀ ਕਾਰਵਾਈ ਕਰ ਦਿੱਤੀ ਹੈ। ਕਾਲਕਾ ਸ਼ਿਮਲਾ ਹਾਈਵੇ ਦੇ ਉੱਤੇ ਪੁਲਿਸ ਨੇ ਵੱਡੀ ਰੇਡ ਕੀਤੀ ਹੈ। ਦੋ ਹੋਟਲ ਤੇ ਇੱਕ ਸਪਾ ਸੈਂਟਰ ਦੇ ਵਿੱਚ ਛਾਪਾ ਵੱਜਿਆ ਤੇ ਇਸੇ ਦਰਮਿਆਨ ਗਿਆਰਾਂ ਕੁੜੀਆਂ ਨੂੰ ਰੈਸਕਿਊ ਕੀਤਾ ਗਿਆ। ਤਾਂ ਲਗਾਤਾਰ ਜ਼ੀਰਕਪੁਰ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਚਾਰ ਵਿਅਕਤੀ ਗ੍ਰਿਫਤਾਰ ਹੋਏ ਨੇ। ਦੋ ਹੋਟਲ ਤੇ ਇੱਕ ਸਪਾ ਸੈਂਟਰ ਦੇ ਵਿੱਚ ਛਾਪਾ ਵੱਜਦਾ ਹੈ। ਦੇਖ ਦੱਸਿਆ ਵੀ ਜਾ ਰਿਹਾ ਹੈ ਕਿ ਇੱਥੇ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਸੀ। ਕਾਲਕਾ ਸ਼ਿਮਲਾ ਹਾਈਵੇ ਦੇ ਉੱਤੇ ਪੁਲਿਸ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ।
ਬੇਸਡ ਔਨ ਇਨਫੋਰਮੇਸ਼ਨ ਸਾਨੂੰ ਆਈ ਸੀਗੀ ਕਿ ਬਲਟਾਨਾ ਦੇ ਕੁਝ ਹੋਟਲਸ ਦੇ ਵਿੱਚ ਵੀ ਇਹ ਪ੍ਰੋਸਟੀਟਿਊਸ਼ਨ ਦਾ ਕੰਮ ਚੱਲ ਰਿਹਾ ਹੈ, ਤੇ ਅਸੀਂ ਰੇਡ ਇਮੀਡੀਏਟਲੀ ਕੰਡਕਟ ਕਰਵਾਈ ਤਾਂ ਉਹਦੇ ਵਿੱਚ ਹੋਟਲ ਸੰਗਮ ਤੇ ਹੋਟਲ ਗਿੰਨੀ, ਇਹਦੇ ਵਿੱਚ ਸਾਨੂੰ ਟੋਟਲ, ਔਰ ਇੱਕ A one spa ਵੀ ਸੀਗਾ ਨਾਲ, ਇਹਦੇ ਵਿੱਚੋਂ ਸਾਨੂੰ ਟੋਟਲ ਗਿਆਰਾਂ ਕੁੜੀਆਂ ਸਾਨੂੰ ਮਿਲੀਆਂ ਹੈ ਜਿਨ੍ਹਾਂ ਨੂੰ ਅਸੀਂ ਰੈਸਕਿਊ ਕੀਤਾ ਹੈ, ਤੇ ਨਾਲ ਕੁਝ ਓਨਰਸ ਵੀ ਮਿਲੇ ਹੈਗੇ ਆ ਹੋਟਲ ਦੇ। ਤੇ ਅਸੀਂ ਇਸੇ ਜਿਵੇਂ ਸਾਡੀ ਕੜੀ ਅੱਗੇ ਵੀ ਚੱਲਦੀ ਆ ਰਹੀ ਹੈ, ਐਫ ਆਈ ਆਰ ਦੇ ਵਿੱਚ ਅਸੀਂ ਜੋ ਨੋਮੀਨੇਟ ਨੋਮੀਨੇਟ ਕੀਤੇ ਆ ਉਹ ਬੰਦੇ ਵੀ ਜਿਹੜੇ ਓਨਰਸ ਆਫ the property ਹੈ ਤੇ ਓਨਰਸ ਆਫ the spa ਜਾਂ ਹੋਟਲਸ ਹੈ। ਔਨ the spot ਅਸੀਂ ਐਗਜ਼ੀਕਿਊਟਿਵ ਮੈਜਿਸਟ੍ਰੇਟ ਨੂੰ ਬੁਲਾਇਆ ਤੇ ਉਹਨਾਂ ਨੇ ਦੋਨੋਂ ਹੋਟਲਸ ਔਰ ਸਪਾ ਨੂੰ ਸੀਲ ਕਰ ਦਿੱਤਾ ਹੋਇਆ। ਤਾਂ ਮੇਰੀ ਰਿਕੁਐਸਟ ਸੀਗੀ, ਅੱਗੇ ਵੀ ਮੈਂ ਤੁਹਾਡੇ ਮਾਧਿਅਮ ਦੇ ਥਰੂ ਕਾਫੀ ਟੈਨੈਂਟ ਵੈਰੀਫਿਕੇਸ਼ਨ ਤੇ ਜ਼ੋਰ ਦੇ ਰਹੇ ਹਾਂ। ਹੁਣ ਅਸੀਂ ਇੱਕ ਨਵਾਂ ਪ੍ਰੋਗਰਾਮ ਵੀ ਲੈ ਕੇ ਆ ਰਹੇ ਹਾਂ ਜਿਹੜਾ ਕਿ ਇਨਸ਼ੋਰ ਕਰੇ ਕਿ ਆਪਣੇ ਟੈਨੈਂਟਸ ਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਹੋਵੇ, ਤਾਂ ਉਹ ਅਸੀਂ ਤੁਹਾਡੇ ਨਾਲ ਇਨਫੋਰਮੇਸ਼ਨ ਸ਼ਾਰਟਲੀ ਸ਼ੇਅਰ ਕਰਾਂਗੇ। ਔਰ ਮੇਰੀ ਇੱਕ ਸਾਰੇ ਹੋਟਲਸ ਦੇ ਓਨਰਸ ਨੂੰ ਔਰ ਸਪਾ ਸੈਂਟਰਸ ਨੂੰ ਦੁਬਾਰਾ ਤੋਂ ਵਾਰਨਿੰਗ ਹੈ ਕਿ ਇਸ ਚੀਜ਼ ਨੂੰ ਲਾਈਟਲੀ ਬਿਲਕੁਲ ਨਾ ਲਿੱਤਾ ਜਾਵੇ। ਤੁਹਾਨੂੰ ਇਹ ਸ਼ਾਇਦ ਲੱਗ ਰਿਹਾ ਹੋਊਗਾ ਕਿ ਇੱਕ ਦਿਨ ਦੀ ਕਾਰਵਾਈ ਹੈ, ਇੱਕ ਦੋ ਦਿਨਾਂ ਦੇ ਲਈ ਰੇਡਸ ਹੋਣਗੀਆਂ, ਬਟ ਇਹ ਰੇਡਸ ਜਦ ਤੱਕ ਸਾਡੀ ਪ੍ਰੈਜ਼ੈਂਸ ਹੈਗੀ ਹੈ ਇਹ ਆਲਵੇਜ਼ ਕੰਟੀਨਿਊ ਰਹਿਣਗੀਆਂ। ਹੁਣ ਇੰਨਾ ਪਬਲਿਕ ਦਾ ਟਰਸਟ ਬਣ ਗਿਆ ਹੋਇਆ ਹੈ ਕਿ ਸਾਨੂੰ full on information from the public sources ਤੋਂ ਆ ਰਹੀ ਹੈ, ਅਸੀਂ ਔਨ the spot ਕਾਰਵਾਈ ਕਰ ਰਹੇ ਹਾਂ। ਔਰ ਇਹ ਵਾਰਨਿੰਗ ਹੈ ਕਿ ਦੁਬਾਰਾ ਤੋਂ ਜੇ ਇਦਾਂ ਦੇ ਸਾਨੂੰ ਕੇਸਿਸ ਮਿਲ ਗਏ, ਤੁਹਾਡੀ ਪ੍ਰਾਪਰਟੀ ਵੀ ਸੀਲ ਹੋ ਰਹੀ ਹੈ ਔਰ ਤੁਹਾਡੀ ਓਨਰਸ ਦੀ ਵੀ ਜਿਹੜੇ ਹੈਗੇ ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਇਹ ਪ੍ਰੋਸਟੀਟਿਊਸ਼ਨ ਦਾ ਜਿਹੜਾ ਸਾਡੇ ਜ਼ੀਰਕਪੁਰ ਦੇ ਵਿੱਚ ਕੰਮ ਚੱਲ ਰਿਹਾ, ਇਹਨੂੰ ਬਿਲਕੁਲ ਅਸੀਂ ਜ਼ੀਰੋ ਟੋਲਰੈਂਸ ਅਪਰੋਚ ਲਗਾ ਕੇ ਇਹਨੂੰ ਖਤਮ ਕਰਨਾ ਹੈ। ਇਸ ਦੇ ਲਈ ਅਸੀਂ ਵਚਨਬੱਧ ਹੈ ਔਰ ਅਸੀਂ ਕਰਕੇ ਵੀ ਦਿਖਾਵਾਂਗੇ ਇਹ ਚੀਜ਼। ਬੇਸਡ ਔਨ ਇਨਫੋਰਮੇਸ਼ਨ ਸਾਨੂੰ ਆਈ ਸੀਗੀ ਕਿ ਬਲਟਾਨਾ ਦੇ ਕੁਝ ਹੋਟਲਸ ਦੇ ਵਿੱਚ ਵੀ ਇਹ ਪ੍ਰੋਸਟੀਟਿਊਸ਼ਨ ਦਾ ਕੰਮ ਚੱਲ ਰਿਹਾ ਹੈ, ਤੇ ਅਸੀਂ ਰੇਡ ਇਮੀਡੀਏਟਲੀ ਕੰਡਕਟ ਕਰਵਾਈ ਤਾਂ ਉਹਦੇ ਵਿੱਚ ਹੋਟਲ ਸੰਗਮ ਤੇ ਹੋਟਲ ਗਿੰਨੀ, ਇਹਦੇ ਵਿੱਚ ਸਾਨੂੰ ਟੋਟਲ ਔਰ ਇੱਕ A one spa ਵੀ ਸੀਗਾ ਨਾਲ। ਇਹਦੇ ਵਿੱਚੋਂ ਸਾਨੂੰ ਟੋਟਲ ਗਿਆਰਾਂ ਕੁੜੀਆਂ ਸਾਨੂੰ ਮਿਲੀਆਂ ਹੈ ਜਿਨ੍ਹਾਂ ਨੂੰ ਅਸੀਂ ਰੈਸਕਿਊ ਕੀਤਾ ਹੈ ਤੇ ਨਾਲ ਕੁਝ ਓਨਰਸ ਵੀ ਮਿਲੇ ਹੈਗੇ ਆ Hotel ਦੇ। ਤੇ ਅਸੀਂ ਇਸੇ ਜਿਵੇਂ ਸਾਡੀ ਕੜੀ ਅੱਗੇ ਵੀ ਚੱਲਦੀ ਆ ਰਹੀ ਹੈ, ਐਫ ਆਈ ਆਰ ਦੇ ਵਿੱਚ ਅਸੀਂ ਜੋ ਨੋਮੀਨੇਟ ਨੋਮੀਨੇਟ ਕੀਤੇ ਆ ਉਹ ਬੰਦੇ ਵੀ ਜਿਹੜੇ ਓਨਰਸ ਆਫ the property ਹੈ ਤੇ ਓਨਰਸ ਆਫ the spa ਜਾਂ ਹੋਟਲਸ ਹੈ। ਔਨ the spot ਅਸੀਂ ਐਗਜ਼ੀਕਿਊਟਿਵ ਮੈਜਿਸਟ੍ਰੇਟ ਨੂੰ ਬੁਲਾਇਆ ਤੇ ਉਹਨਾਂ ਨੇ ਦੋਨੋਂ ਹੋਟਲਸ ਔਰ ਸਪਾ ਨੂੰ ਸੀਲ ਕਰ ਦਿੱਤਾ ਹੋਇਆ। ਤਾਂ ਮੇਰੀ ਰਿਕੁਐਸਟ ਸੀਗੀ, ਅੱਗੇ ਵੀ ਮੈਂ ਤੁਹਾਡੇ ਮਾਧਿਅਮ ਦੇ ਥਰੂ ਕਾਫੀ ਟੈਨੈਂਟ ਵੈਰੀਫਿਕੇਸ਼ਨ ਤੇ ਜ਼ੋਰ ਦੇ ਰਹੇ ਹਾਂ। ਹੁਣ ਅਸੀਂ ਇੱਕ ਨਵਾਂ ਪ੍ਰੋਗਰਾਮ ਵੀ ਲੈ ਕੇ ਆ ਰਹੇ ਹਾਂ ਜਿਹੜਾ ਕਿ ਇਨਸ਼ੋਰ ਕਰੇ ਕਿ ਆਪਣੇ ਟੈਨੈਂਟਸ ਦੀ ਪ੍ਰੋਪਰ ਵੈਰੀਫਿਕੇਸ਼ਨ ਕੀਤੀ ਹੋਵੇ, ਤਾਂ ਉਹ ਅਸੀਂ ਤੁਹਾਡੇ ਨਾਲ ਇਨਫੋਰਮੇਸ਼ਨ ਸ਼ਾਰਟਲੀ ਸ਼ੇਅਰ ਕਰਾਂਗੇ। ਔਰ ਮੇਰੀ ਇੱਕ ਸਾਰੇ ਹੋਟਲਸ ਦੇ ਓਨਰਸ ਨੂੰ ਔਰ ਸਪਾ ਸੈਂਟਰਸ ਨੂੰ ਦੁਬਾਰਾ ਤੋਂ ਵਾਰਨਿੰਗ ਹੈ ਕਿ ਇਸ ਚੀਜ਼ ਨੂੰ ਲਾਈਟਲੀ ਬਿਲਕੁਲ ਨਾ ਲਿੱਤਾ ਜਾਵੇ। ਤੁਹਾਨੂੰ ਇਹ ਸ਼ਾਇਦ ਲੱਗ ਰਿਹਾ ਹੋਊਗਾ ਕਿ ਇੱਕ ਦਿਨ ਦੀ ਕਾਰਵਾਈ ਹੈ, ਇੱਕ ਦੋ ਦਿਨਾਂ ਦੇ ਲਈ ਰੇਡਸ ਹੋਣਗੀਆਂ, ਬਟ ਇਹ ਰੇਡਸ ਜਦ ਤੱਕ ਸਾਡੀ ਪ੍ਰੈਜ਼ੈਂਸ ਹੈਗੀ ਹੈ, ਇਹ ਆਲਵੇਸ ਕੰਟੀਨਿਊ ਰਹਿਣਗੀਆਂ। ਹੁਣ ਇੰਨਾ ਪਬਲਿਕ ਦਾ ਟਰਸਟ ਬਣ ਗਿਆ ਹੋਇਆ ਹੈ ਕਿ ਸਾਨੂੰ full on information from the public sources ਤੋਂ ਆ ਰਹੀ ਹੈ, ਅਸੀਂ ਔਨ the spot ਕਾਰਵਾਈ ਕਰ ਰਹੇ ਹਾਂ। ਔਰ ਇਹ ਵਾਰਨਿੰਗ ਹੈ ਕਿ ਦੁਬਾਰਾ ਤੋਂ ਜੇ ਇਦਾਂ ਦੇ ਸਾਨੂੰ ਕੇਸਿਸ ਮਿਲ ਗਏ, ਤੁਹਾਡੀ ਪ੍ਰਾਪਰਟੀ ਵੀ ਸੀਲ ਹੋ ਰਹੀ ਹੈ ਔਰ ਤੁਹਾਡੀ ਓਨਰਸ ਦੀ ਵੀ ਜਿਹੜੇ ਹੈਗੇ ਉਹਨਾਂ ਨੂੰ ਨਾਮਜ਼ਦ ਕਰਕੇ ਅਸੀਂ ਇਹ ਪ੍ਰੋਸਟੀਟਿਊਸ਼ਨ ਦਾ ਜਿਹੜਾ ਸਾਡੇ ਜ਼ੀਰਕਪੁਰ ਦੇ ਵਿੱਚ ਕੰਮ ਚੱਲ ਰਿਹਾ, ਇਹਨੂੰ ਬਿਲਕੁਲ ਅਸੀਂ ਜ਼ੀਰੋ ਟੋਲਰੈਂਸ ਅਪਰੋਚ ਲਗਾ ਕੇ ਇਹਨੂੰ ਖਤਮ ਕਰਨਾ ਹੈ। ਇਸ ਦੇ ਲਈ ਅਸੀਂ ਵਚਨਬੱਧ ਹੈ ਔਰ ਅਸੀਂ ਕਰਕੇ ਵੀ ਦਿਖਾਵਾਂਗੇ ਇਹ ਚੀਜ਼।